ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਉਸੇ ਇਲਾਕਿਆਂ ਦੇ ਵਿੱਚ ਅ, ਰਹਿੰਦੇ ਹੋਏ ਅ, ਪੁਤਿਨ ਨੇ ਜਿਹੜਾ ਕਹਿੰਦੇ ਵੀ ਅੱਜ ਕ੍ਰਿਸਮਸ ਵਾਲੇ ਦਿਨ ਖਾਸ ਤੌਰ ਦੇ ਉੱਤੇ ਉਸਨੇ ਦਿਨ ਚੁਣ ਕੇ ਮਿਜ਼ਾਈਲ ਅਟੈਕ ਜਿਹੜਾ ਆ ਉੱਥੇ ਯੂਕਰੇਨ ਦੇ ਉੱਤੇ ਕੀਤਾ ਹੈਗਾ ਆ। ਸੋ ਪਾਵਰ ਗ੍ਰਿਡ ਦੇ ਉੱਤੇ, ਯੂਕਰੇਨ ਦੀ ਪਾਵਰ ਗ੍ਰਿਡ ਦੇ ਉੱਤੇ ਕ੍ਰਿਸਮਸ ਵਾਲੇ ਦਿਨ ਕਹਿੰਦੇ ਆ ਵੀ ਉਸਨੇ ਜਾਂ ਜ਼ਬਰਦਸਤ ਜਿਹੜੇ ਮਿਜ਼ਾਈਲ ਹਮਲੇ ਆ ਉਹ ਕੀਤੇ ਆ। ਕਈ ਲੋਕ ਹੁਣ ਪੁਤਿਨ ਨੂੰ ਇਸ ਹਮਲੇ ਦੇ ਲਈ ਇਨਹਿਊਮੇਨ ਵੀ ਆਖ ਰਹੇ ਨੇ। ਇਨਫੈਕਟ ਜ਼ੈਲੈਂਸਕੀ ਨੇ ਜਿਹੜਾ ਇਹ ਉਸ ਦੇ ਲਈ ਸ਼ਬਦ ਵਰਤੇ ਹੈਗੇ ਆ। ਸੋ ਅ, ਇਹ ਕਹਿੰਦੇ ਵੀ ਇਹ ਤੇਰ੍ਹਵੀਂ ਵਾਰ ਹੋਇਆ ਆ ਵੀ ਰਸ਼ੀਆ ਨੇ ਇੱਕ ਵੱਡਾ ਹਮਲਾ ਯੂਕਰੇਨ ਦੀ ਪਾਵਰ ਗ੍ਰਿਡ ਦੇ ਉੱਤੇ ਕੀਤਾ ਹੈਗਾ ਆ। ਉੱਥੋਂ ਦੀ ਯੂਕਰੇਨ ਦੇ ਮੁਲਕ ਦੀ ਇਹ ਸਭ ਤੋਂ ਵੱਡੀ ਐਨਰਜੀ ਪ੍ਰੋਵਾਈਡਰ ਹੈਗੀ ਆ ਤੇ ਇਸ ਟਾਈਮ ਕਹਿੰਦੇ ਵੀ ਉਹਨਾਂ ਦੇ ਹਾਲਾਤ ਅ, ਕਾਫੀ ਜ਼ਿਆਦਾ ਨਾਜ਼ੁਕ ਬਣੇ ਪਏ ਆ। ਤੀਜਾ ਸਿਆਲ ਆ ਗਿਆ ਆ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਇਹ ਲੜਾਈ ਦਾ, ਤੇ ਕਹਿੰਦੇ ਵੀ ਇਸ ਹਮਲੇ ਦੇ ਵਿੱਚ ਘੱਟੋ ਘੱਟ ਇੱਕ ਜਾਣੇ ਦੇ ਮਾਰੇ ਜਾਣ ਦੀ ਰਿਪੋਰਟ ਅ, ਜਿਹੜੀ ਉਹ ਦੱਸੀ ਜਾ ਰਹੀ ਆ। ਅ, ਡਨਿਪਰੋ ਪੈਟਰੋਵਸਕ ਇਲਾਕੇ ਦੇ ਵਿੱਚ ਇਹ ਹਮਲੇ ਜਿਹੜੇ ਹੋਏ ਆ। ਉਧਰ ਖਾਰਕੀਵ ਦੇ ਵਿੱਚ ਵੀ ਛੇ ਜਾਣੇ ਜਿਹੜੇ ਜ਼ਖਮੀ ਹੋਏ ਨੇ, ਜਿਹੜਾ ਕਿ ਸਿਰਫ ਰਸ਼ੀਅਨ ਬਾਰਡਰ ਤੋਂ ਵੀਹ ਮੀਲ ਦੂਰ ਹੈਗਾ ਆ। ਸੋ ਕਹਿੰਦੇ ਵੀ ਹਾਫ ਮਿਲੀਅਨ, ਪੰਜ ਲੱਖ ਅ, ਲੋਕਾਂ ਦੇ ਘਰਾਂ ਦੀ ਜਿਹੜੀ ਬਿਜਲੀ ਆ, ਪੰਜ ਲੱਖ ਘਰਾਂ ਦੀ ਜਿਹੜੀ ਬਿਜਲੀ ਆ, ਅ, ਕਹਿੰਦੇ ਆ ਵੀ ਖਾਰਕੀਵ ਇਲਾਕੇ ਦੇ ਵਿੱਚ ਇਸ ਟਾਈਮ ਬੰਦ ਹੋਈ ਪਈ ਆ, ਜਿਹਦੇ ਕਰਕੇ ਉੱਥੇ ਅ, ਸੈਂਤੀ ਡਿਗਰੀ ਫਾਰਨਹਾਈਟ ਜਾਂ ਤਿੰਨ ਡਿਗਰੀ ਜਿਹੜਾ ਸੈਲਸੀਅਸ ਆ, ਇੰਨੇ ਘੱਟ ਤਾਪਮਾਨ ਦੇ ਵਿੱਚ ਲੋਕਾਂ ਨੂੰ ਅ, ਗੁਜ਼ਾਰਾ ਜਿਹੜਾ ਉਹ ਕਰਨਾ ਪੈ ਰਿਹਾ ਹੈਗਾ ਆ। ਸੋ ਪਿਛਲੇ ਅ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕਹਿੰਦੇ ਵੀ ਅ, ਯੂਕਰੇਨੀਅਨਸ ਆ, ਉਹਨਾਂ ਨੇ ਕ੍ਰਿਸਮਸ ਸੱਤ ਜਨਵਰੀ ਨੂੰ ਅ, ਜਿਹੜੀ ਆ ਉਹ ਮਨਾਈ ਸੀ, ਉੱਥੋਂ ਦੇ ਇੱਕ ਜੂਲੀਅਨ ਚਰਚ ਕੈਲੰਡਰ ਆ ਉਸ ਦੇ ਹਿਸਾਬ ਦੇ ਨਾਲ। ਅ, ਤੇ ਹੁਣ ਜ਼ੈਲੈਂਸਕੀ ਨੇ ਕਹਿੰਦੇ ਵੀ ਉੱਥੇ ਪਿਛਲੇ ਸਾਲ ਇੱਕ ਲਾ ਨੂੰ ਸਾਈਨ ਕੀਤਾ ਸੀ, ਜਿਸ ਦੇ ਨਾਲ ਡੇਟ ਨੂੰ ਚੇਂਜ ਕਰ ਦਿੱਤਾ ਅ, ਗਿਆ ਸੀਗਾ, ਤਾਂ ਜੋ ਜਿਹੜੇ ਰਸ਼ੀਅਨ ਆਰਥੋਡਾਕਸ ਚਰਚ ਦੇ ਨਾਲੋਂ ਵੱਖਰੇ ਦਿਨਾਂ ਦੇ ਉੱਤੇ ਅ, ਜਿਹੜੀ ਧਾਰਮਿਕ ਤੌਰ ਦੇ ਉੱਤੇ ਵੀ ਕਹਿੰਦੇ ਆ ਵੀ ਇਹ ਦਿਨ ਜਿਹੜੇ ਉਹ ਮਨਾਏ ਜਾਣ। ਸੋ ਅ, ਇਹ ਅ, ਇਸ ਟਾਈਮ ਉੱਥੇ ਹਾਲਾਤ ਬਣੇ ਪਏ ਆ। ਤੇ ਅੱਜ ਅੱਜ ਜਿਹੜਾ ਜ਼ੈਲੈਂਸਕੀ ਕਹਿ ਰਿਹਾ ਸੀਗਾ ਕਿ ਵੀ ਪੁਤਿਨ ਨੇ ਜਾਣਬੁੱਝ ਕੇ ਕ੍ਰਿਸਮਸ ਵਾਲੇ ਦਿਨ ਹਮਲਾ ਜਿਹੜਾ ਉਹ ਅ, ਕੀਤਾ ਆ, ਕਹਿੰਦਾ ਵੀ ਇਸ ਤੋਂ ਜ਼ਿਆਦਾ ਮਾੜੀ ਚੀਜ਼ ਹੋਰ ਕੀ ਹੋ ਸਕਦੀ ਆ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਜਿਹੜੇ ਆਪਣੇ ਐਡਵਾਈਜ਼ਰ ਚੁਣੇ ਹੈਗੇ, ਖਾਸ ਕਰਕੇ ਯੂਕਰੇਨ ਤੇ ਰਸ਼ੀਆ ਦੀ ਲੜਾਈ ਦੇ ਲਈ, ਉਹਨਾਂ ਨੇ ਵੀ ਇਹਦਾ ਜਿਹੜਾ ਵਿਰੋਧ ਕੀਤਾ ਹੈ ਵੀ ਬਹੁਤ ਮਾੜੀ ਗੱਲ ਆ, ਕ੍ਰਿਸਮਸ ਵਾਲੇ ਦਿਨ ਇਹ ਅਟੈਕ ਕੀਤਾ ਗਿਆ ਆ। ਪੋਪ ਜੋ ਆ ਉਸਨੇ ਵੀ ਇਸ ਦੀ ਜਿਹੜੀ ਆ ਕਾਫੀ ਨਿੰਦਾ ਕੀਤੀ ਹੈਗੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯੂਕਰੇਨੀਅਨ ਬੰਬਾਰਡਮੈਂਟ ਵਿੱਚ ਮਾਰੇ ਜਾ ਚੁੱਕੇ ਆ ਜਦ ਤੋਂ ਲੜਾਈ ਸ਼ੁਰੂ ਸ਼ੁਰੂ ਹੋਈ ਆ। ਕਹਿੰਦੇ ਟੈਨਸ ਆਫ ਥਾਊਜ਼ੈਂਡਸ ਆਫ ਲੋਕ ਮਾਰੇ ਜਾ ਚੁੱਕੇ ਆ। ਇੱਦਾਂ ਬਹੁਤ ਸਾਰੇ ਜਿਹੜੇ ਫੌਜੀ ਆ ਉਹ ਰਸ਼ੀਆ ਦੇ ਵੀ ਤੇ ਯੂਕਰੇਨ ਦੇ ਮਾਰੇ ਜਾ ਚੁੱਕੇ ਹੈਗੇ ਆ।
ਬੰਬਾਰਡਮੈਂਟ ਜਨਵਰੀ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਚੌਵੀ ਤੱਕ ਇਹ ਕਹਿੰਦੇ ਸਭ ਤੋਂ ਵੱਡੀ ਬੰਬਾਰਡਮੈਂਟ ਸੀਗੀ। ਹਿਊਮਨ ਰਾਈਟਸ ਮੋਨੀਟਰਿੰਗ ਮਿਸ਼ਨ ਜੋ ਯੂਕਰੇਨ ਦੇ ਵਿੱਚ ਆ, ਉਹਨਾਂ ਨੇ ਇਹ ਦੱਸਿਆ ਹੈਗਾ। ਸਿਵਲੀਅਨ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਰੇ ਜਾ ਚੁੱਕੇ ਹੈਗੇ ਆ ਤੇ ਇਸ ਵੇਲੇ ਲੋਕਾਂ ਦੇ ਕੋਲ ਬਿਜਲੀ ਨਹੀਂ ਹੈ ਤੇ ਠੰਡ ਬਹੁਤ ਜ਼ਿਆਦਾ ਆ ਤੇ ਲੋਕਾਂ ਨੂੰ ਜਿਹੜਾ ਸਰਵਾਈਵ ਕਰਨਾ ਇਸ ਟਾਈਮ ਬਹੁਤ ਔਖਾ ਹੋਇਆ ਹੈਗਾ ਆ। ਸੋ ਸਿਚੁਏਸ਼ਨ ਕਾਫੀ ਜ਼ਿਆਦਾ ਜਿਹੜੀ ਬੈਡ ਹੈਗੀ ਆ। ਦੂਸਰੇ ਪਾਸੇ ਜੇ ਕ੍ਰਿਸਮਸ ਦੀ ਗੱਲ ਕਰਦੇ ਜਾਈਏ, ਸੀਰੀਆ ਦੇ ਜਿਹੜੇ ਕ੍ਰਿਸਚੀਅਨਸ ਆ, ਉਹਨਾਂ ਨੇ ਪਹਿਲੀ ਵਾਰੀ ਜਦੋਂ ਤੋਂ ਹੀ ਉੱਥੇ ਦਾ ਜਿਹੜਾ ਅਸਾਦ ਆ ਭੱਜ ਗਿਆ ਰਸ਼ੀਆ ਨੂੰ, ਉਹਨਾਂ ਨੇ ਕ੍ਰਿਸਮਸ ਮਨਾਈ ਹੈਗੀ ਆ। ਪ੍ਰੈਜ਼ੀਡੈਂਟ ਬਸ਼ਾਰ ਅਲ ਅਸਾਦ ਦਸੰਬਰ ਦੇ ਸ਼ੁਰੂਆਤ ਦੇ ਵਿੱਚ ਭੱਜ ਗਿਆ ਸੀ ਤੇ ਹੁਣ ਜਿਹੜੇ ਈਵਨ ਦੋ ਜਿਹੜੇ ਰੂਲ ਕਰ ਰਹੇ ਆ ਉਹ ਇਸਲਾਮਿਸਟ ਹੈਗੇ ਆ, ਪਰ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਕੰਟਰੀ ਦੇ ਰਿਲੀਜੀਅਸ ਮਿਨੋਰਿਟੀਜ਼ ਹੈਗੇ ਆ ਉਹਨਾਂ ਦੇ ਨਾਲ ਉਹਨਾਂ ਦਾ ਆਪਾਂ ਪੂਰਾ ਸਾਥ ਦੇਵਾਂਗੇ ਔਰ ਉਹ ਉਹਨਾਂ ਨੇ ਦਿੱਤਾ ਵੀ ਹੈਗਾ ਆ। ਇਸੇ ਤਰ੍ਹਾਂ ਜਿਹੜਾ ਉੱਥੇ ਦਾ ਲੀਡਰ ਸੀ ਜੋ ਹੁਣ ਪਾਵਰ 'ਚ ਆਇਆ, ਜਿਹਦੇ ਉੱਤੇ ਦਸ ਮਿਲੀਅਨ ਡਾਲਰ ਦਾ ਯੂ ਐਸ ਏ ਨੇ ਇਨਾਮ ਰੱਖਿਆ ਸੀ, ਉਹ ਉਹ ਜਿਹੜਾ ਇਨਾਮ ਆ ਉਹ ਵੀ ਜਿਹੜਾ ਉਹਨਾਂ ਨੇ ਰਿਮੂਵ ਕਰ ਦਿੱਤਾ ਹੈਗਾ। ਸੋ ਇਹਦਾ ਮਤਲਬ ਇਹ ਆ ਵੀ ਉਹਨਾਂ ਨੇ ਆਲਰੇਡੀ ਜੋ ਆ ਉਹ ਗੱਲਬਾਤ ਅਮਰੀਕਾ ਵਾਲਿਆਂ ਨਾਲ ਕਰ ਲਈ ਆ ਤੇ ਜਿਸ ਹਿਸਾਬ ਦੇ ਨਾਲ ਉਹ ਕਰ ਰਹੇ ਆ, ਅੱਜ ਉਹਨਾਂ ਨੇ ਕ੍ਰਿਸਚੀਅਨਸ ਨੂੰ ਆਪਣਾ ਦਿਨ ਮਨਾਉਣ ਦਿੱਤਾ ਹੈਗਾ ਤੇ ਹੋਪਫੁਲੀ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਨਾਲ ਉਹਨਾਂ ਦੇ ਜਿਹੜੇ ਰਿਲੇਸ਼ਨ ਆ ਕਾਫੀ ਗੁੱਡ ਹੋਣਗੇ। ਅਗਲੀ ਖਬਰ ਵੱਲ ਚੱਲੀਏ, ਪਾਕਿਸਤਾਨ ਨੇ ਏਅਰ ਸਟ੍ਰਾਈਕ ਕਰਕੇ ਈਸਟਰਨ ਅਫਗਾਨਿਸਤਾਨ ਦੇ ਵਿੱਚ ਛਿਆਲੀ ਲੋਕਾਂ ਨੂੰ ਮਾਰ ਦਿੱਤਾ ਹੈਗਾ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਬੱਚੇ ਸੀ ਤੇ ਬੀਬੀਆਂ ਸੀਗੀਆਂ। ਇਹ ਤਾਲਿਬਾਨ ਦੀ ਗਵਰਨਮੈਂਟ ਦੇ ਜਿਹੜੇ ਆਫੀਸ਼ੀਅਲਸ ਆ ਉਹਨਾਂ ਨੇ ਅਨਾਉਂਸ ਕੀਤਾ ਹੈਗਾ। ਹਮਦੁੱਲਾ ਫਿਤਦਰ ਫਿਤਰਤ ਜੋ ਡਿਪਟੀ ਸਪੋਕਸਮੈਨ ਹੈਗੇ ਤਾਲਿਬਾਨ ਦੇ, ਉਹਨਾਂ ਨੇ ਕਿਹਾ ਵੀ ਛੇ ਲੋਕ ਫੱਟੜ ਵੀ ਹੋਏ ਹੈਗੇ ਆ। ਪਕਟੀਕਾ ਪ੍ਰੋਵਿੰਸ ਜੋ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦੀ ਆ, ਉੱਥੇ ਅਟੈਕ ਕੀਤਾ ਗਿਆ ਸੀਗਾ। ਤਾਲਿਬਾਨ ਦੀ ਗਵਰਨਮੈਂਟ ਨੇ ਇਸ ਅਟੈਕ ਨੂੰ ਡਿਨਾਉਂਸ ਵੀ ਕੀਤਾ ਹੈ, ਕਿਹਾ ਵੀ ਬਹੁਤ ਮਾੜੀ ਗੱਲ ਆ ਤੇ ਕਹਿੰਦੇ ਵੀ ਮੋਸਟਲੀ ਜਿਹੜੇ ਲੋਕ ਮਾਰੇ ਗਏ ਆ ਉਹ ਰਿਫਿਊਜੀ ਸੀਗੇ ਵਜ਼ੀਰਿਸਤਾਨ ਰੀਜਨ ਤੋਂ, ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਇਸ ਦਾ ਬਦਲਾ ਵੀ ਲਵਾਂਗੇ। ਪਾਕਿਸਤਾਨ ਸਿਕਿਉਰਿਟੀ ਆਫੀਸ਼ੀਅਲਸ ਨੇ ਇਹ ਕਿਹਾ ਵੀ ਜੋ ਆਪਰੇਸ਼ਨ ਹੋਇਆ ਹੈਗਾ ਇਹ ਇੱਕ ਤਰ੍ਹਾਂ ਨਾਲ ਉੱਥੇ ਟ੍ਰੇਨਿੰਗ ਫੈਸਿਲਿਟੀ ਚੱਲਦੀ ਸੀ ਤਾਲਿਬਾਨ ਵੱਲੋਂ ਤੇ ਇਨਸਰਜੀ ਨੂੰ ਇਨਸਰਜੈਂਸੀ ਨੂੰ ਰੋਕਣ ਦੇ ਲਈ ਜਿਹੜਾ ਆ ਅਸੀਂ ਅਟੈਕ ਕੀਤਾ ਹੈਗਾ।
ਮੁਹੰਮਦ ਖੁਰਾਸਾਨੀ ਸਪੋਕਸਪਰਸਨ ਹੈਗੇ ਪਾਕਿਸਤਾਨੀ ਤਾਲਿਬਾਨ ਜਾਂ ਤਹਿਰੀਕੇ ਤਾਲਿਬਾਨ ਪਾਕਿਸਤਾਨ ਦੇ, ਉਹਨਾਂ ਨੇ ਕਿਹਾ ਪੰਜਾਹ ਲੋਕ ਮਾਰੇ ਗਏ, ਜਿਨ੍ਹਾਂ ਦੇ ਵਿੱਚ ਸਤਾਈ ਲੇਡੀਜ਼ ਤੇ ਬਾਕੀ ਦੇ ਬੱਚੇ ਸੀਗੇ। ਟੀਟੀਪੀ ਇੱਕ ਸੈਪਰੇਟ ਗਰੁੱਪ ਹੈਗਾ, ਉਹ ਜੋ ਕਲੋਜ਼ ਅਲਾਈ ਆ ਅਫਗਾਨ ਤਾਲਿਬਾਨ ਦਾ, ਜਿਨ੍ਹਾਂ ਨੇ ਪਾਵਰ ਸੀਜ਼ ਕੀਤੀ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ। ਇਹ ਜਿਹੜਾ ਤਹਿਰੀਕੇ ਤਾਲਿਬਾਨ ਪਾਕਿਸਤਾਨ, ਜੋ ਜਿਸ ਗਰੁੱਪ ਦੀ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੈਗਾ। ਪਾਕਿਸਤਾਨੀ ਮਿਲਟਰੀ ਨੇ ਇਹ ਕਿਹਾ ਵੀ ਸਿਕਿਉਰਿਟੀ ਫੋਰਸਸ ਨੇ ਤੇਰਾਂ ਦੇ ਕਰੀਬ ਇਨਸਰਜੈਂਟ ਮਾਰੇ ਹੈਗੇ ਆ। ਉਹਨਾਂ ਨੂੰ ਇੰਟੈਲੀਜੈਂਸ ਮਿਲੀ ਸੀ ਤੇ ਸਾਊਥ ਵਜ਼ੀਰਿਸਤਾਨ ਜੋ ਪਾਕਿਸਤਾਨ ਦੇ ਵਿੱਚ ਹੈਗਾ ਆ, ਉੱਥੇ ਟ੍ਰੇਨਿੰਗ ਚੱਲ ਰਹੀ ਹੈਗੀ ਆ ਤਾਂ ਕਿ ਪਾਕਿਸਤਾਨ ਦੇ ਵਿੱਚ ਗੜਬੜੀ ਕੀਤੀ ਜਾ ਸਕੇ। ਸੋ ਇਸ ਸਟ੍ਰਾਈਕ ਦੇ ਨਾਲ ਦੋਨਾਂ ਮੁਲਕਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਟੈਨਸ਼ਨ ਵਧੂਗੀ। ਪਾਕਿਸਤਾਨ ਦੀ ਜਿਹੜੀ ਇੰਟੈਲੀਜੈਂਸ ਆ, ਉਹ ਉਸਨੇ ਮਾਰਚ ਮਹੀਨੇ ਦੇ ਵਿੱਚ ਵੀ ਇੱਕ ਤਰ੍ਹਾਂ ਦੇ ਨਾਲ ਅਫਗਾਨਿਸਤਾਨ ਦੇ ਏਰੀਏ ਦੇ ਵਿੱਚ ਅਟੈਕ ਕੀਤਾ ਸੀ।